ਪਛਾਣ ਹੀ ਨਹੀਂ ਆਉਂਦੀ ਵੀ ਸਾਡੇ ਪੰਜਾਬ ਦੇ ਕੀ ਹਾਲਾਤ ਬਣ ਚੁੱਕੇ ਨੇ ਤੇ ਕੀ ਪੰਜਾਬ ਦਾ ਇੱਥੇ ਜੋ ਮਸਲੇ ਨੇ ਤੇ ਕਿਹਨਾਂ ਨੂੰ ਹੱਲ ਪਰ ਸਾਰਿਆਂ ਨੇ ਮੌਨ ਵਰਤ ਧਾਰਿਆ ਹੋਇਆ ਨੇ। ਆ ਚੰਡੀਗੜ੍ਹ ਜਿੱਥੇ ਆਪਾਂ ਖਲੋਤੇ ਆ, ਇਸ ਦਾ ਕੋਈ ਹੱਲ ਨਹੀਂ ਨਾ ਵੀ।
ਹੂੰ
ਇੱਕ ਨਾ ਜੀ ਜੋ ਯੂਰਪ ਦੇ ਵਿੱਚ ਇੱਕ ਬੜਾ ਤਕੜਾ ਜੋ ਪੋਲੀਟੀਕਲ ਸਾਇੰਟਿਸਟ ਹੋਇਆ, ਸਿਆਸੀ ਜੋ ਵਿਗਿਆਨੀ ਹੋਇਆ, ਜਿਸ ਦਾ ਨਾਂ ਸੀ ਮੈਕਿਆਵਲੀ, ਉਸਨੇ ਗੱਲ ਆਖੀ ਸੀ ਵੀ ਜੇ ਕਿਸੇ ਕੌਮ ਦਾ ਕੋਈ ਨਿਤਾਰਾ ਕਰਨਾ ਹੋਵੇ, ਕੋਈ ਕੌਮ ਦੇ ਮਸਲਿਆਂ ਦਾ ਹੱਲ ਕਰਨਾ ਹੋਵੇ, ਤਾਂ ਕੌਮ ਕੋਲੇ ਇੱਕ ਅਜਿਹਾ ਲੀਡਰ ਹੋਣਾ ਚਾਹੀਦਾ ਜਿਹੜਾ ਕਿ ਸ਼ੇਰ ਦੇ ਵਾਂਗੂ ਦਲੇਰ ਹੋਵੇ ਤੇ ਲੂੰਬੜੀ ਦੇ ਵਾਂਗੂ ਚਲਾਕ ਹੋਵੇ।
ਹੂੰ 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 ਹੂੰ
ਇੱਕ ਅਜਿਹਾ ਲੀਡਰ ਹੀ ਜੋ ਕੌਮ ਦਾ ਨਿਤਾਰਾ ਕਰ ਸਕਦਾ ਹੈ। ਪਰ ਮੈਂ ਸਮਝਦਾ ਜੋ ਸਾਡੇ ਜਿਹੜੇ ਪੰਜਾਬ ਦੇ ਲੀਡਰ ਨੇ, ਖਾਸ ਕਰ ਜੋ ਇਸ ਸਮੇਂ ਵਿਚਰ ਰਹੇ ਨੇ ਮੇਨ ਸਟ੍ਰੀਮ ਪੋਲਿਟਿਕਸ ਦੇ ਵਿੱਚ, ਨਾ ਤਾਂ ਉਹ ਸ਼ੇਰਾਂ ਵਰਗੇ ਨੇ, ਨਾ ਲੂੰਬੜੀਆਂ ਵਰਗੇ ਨੇ, ਉਹ ਤਾਂ ਗਧਿਆਂ ਵਰਗੇ ਨੇ। ਉਹਨਾਂ ਨੂੰ ਪਛਾਣ ਹੀ ਨਹੀਂ ਆਉਂਦੀ ਵੀ ਸਾਡੇ ਪੰਜਾਬ ਦੇ ਕੀ ਹਾਲਾਤ ਬਣ ਚੁੱਕੇ ਨੇ ਤੇ ਕੀ ਪੰਜਾਬ ਦਾ ਇੱਥੇ ਜੋ ਮਸਲੇ ਨੇ ਤੇ ਕਿਹਨਾਂ ਨੂੰ ਹੱਲ ਕਰਨਾ।
ਹੂੰ
ਜੇ ਕਿਸੇ ਦਾ ਦਾਦਾ ਕੋਈ ਘੋੜੀਆਂ ਲੈ ਆਇਆ, ਉਸ ਨੂੰ ਮਸਲਾ ਬਣਾ ਲੈਂਦੇ ਨੇ। ਕਿਸੇ ਦੀ ਧੀ ਨੇ ਆਪਦੇ ਪਿਓ ਦੇ ਬਾਰੇ ਸੋਸ਼ਲ ਮੀਡੀਆ ਦੇ ਉੱਪਰ ਕੀ ਬਣਾਤਾ, ਉਸ ਦੇ ਉੱਪਰ ਪ੍ਰੈਸ ਕਾਨਫਰੰਸ ਕਰ ਦਿੰਦੇ ਨੇ। ਤਾਂ ਦੇਖਿਆ ਜਾਵੇ ਨਾ, ਇਹ ਤਾਂ ਪਛਾਣ ਹੀ ਨਹੀਂ ਸਕ ਰਹੇ ਵੀ ਪੰਜਾਬ ਦੇ ਮਸਲੇ ਕੀ ਨੇ। ਮਸਲੇ ਤਾਂ ਸਾਡੇ ਹੋਣੇ ਚਾਹੀਦੇ ਜਿਹੜੇ ਸਾਡੇ ਪੰਜਾਬ ਦੀ ਗੱਲ ਕਰਨ ਵਾਲੇ ਨੌਜਵਾਨ ਐਨ ਐਸ ਏ ਲਾ ਕੇ dibrugarh ਸੁੱਟੇ ਹੋਏ ਨੇ, ਉਹਨਾਂ ਦੀ ਕੋਈ ਗੱਲ ਨਹੀਂ ਕਰਦਾ ਪਿਆ।
ਹੂੰ
ਪੰਜਾਬ ਦੇ ਪਾਣੀਆਂ ਦੇ ਉੱਪਰ ਸਾਰਿਆਂ ਨੇ ਮੌਨ ਵਰਤ ਧਾਰਿਆ ਹੋਇਆ ਨੇ। ਆ ਚੰਡੀਗੜ੍ਹ ਜਿੱਥੇ ਆਪਾਂ ਖਲੋਤੇ ਆ, ਇਸ ਦਾ ਕੋਈ ਹੱਲ ਨਹੀਂ, ਨਾ ਪੰਜਾਬ ਦਾ ਨਾ ਕਿਸੇ ਹੋਰ ਪਾਸੇ।
ਹੂੰ ਹੂੰ
ਜੋ ਪੰਜਾਬ ਦੇ ਨੌਜਵਾਨ ਨੇ ਉਹ ਨਸ਼ੇ 'ਚ ਗਰਕ ਹੋ ਰਹੇ ਨੇ।
ਹੂੰ
ਜੋ ਪੰਜਾਬ ਦੇ ਨੌਜਵਾਨ ਨੇ ਉਹਦਾ ਕੁਝ, ਮੈਂ ਸਮਝਦਾ ਪੰਜਾਬ ਦੇ ਜਿਹੜੇ ਕੁਝ ਨੌਜਵਾਨ ਨੇ ਉਹਨਾਂ ਨੇ ਆਈਲੈਟ ਸੈਂਟਰ ਖੋਲ੍ਹ ਲਏ ਨੇ, ਬਾਕੀ ਉੱਥੇ ਐਡਮਿਸ਼ਨ ਲੈ ਕੇ ਬਾਹਰ ਨੂੰ ਭਗੌੜੇ ਹੋ ਗਏ ਨੇ।
ਬਾਹਰ ਨੂੰ ਭੱਜ ਰਹੇ ਨੇ, ਬਿਲਕੁਲ।
ਤੇ ਇਹ ਦੋ ਤਿੰਨ ਇੱਥੇ ਜੋ ਕਿੱਤੇ ਰਹਿ ਗਏ ਨੇ ਪੰਜਾਬ ਦੇ ਵਿੱਚ, ਇੰਨੇ ਜ਼ਿਆਦਾ ਮਸਲੇ ਨੇ ਪੰਜਾਬ ਦੇ ਤੇ ਆਪਾਂ ਘੋੜਿਆਂ 'ਚ ਰੁੱਝੇ ਹੋਏ ਆ ਤੇ ਜਾਂ ਜੋ ਵੀਡੀਓ ਅਪਲੋਡ ਕਰ ਦਿੱਤੀਆਂ, ਕੀ ਬੋਲਤਾ ਉਹਦੇ ਪਰਿਵਾਰਕ ਮੈਂਬਰਾਂ ਬਾਰੇ, ਉਸ 'ਚ ਉਲਝੇ ਪਏ ਆ।
ਹੂੰ ਕੀ ਪੰਜਾਬ ਦੇ